ਔਜਲਾ ਸਾਹਿਬ, ਮੁੱਦਿਆਂ ਦੀ ਗੱਲ ਕਰ ਲਈਏ ਤਾਂ ਇਸ ਵਾਰ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰਿਆ ਜਾਏ?
ਜਿਹੜਾ ਗੈਸਟ ਆਇਆ ਹੁੰਦਾ, ਉਹ ਕਹਦੇ ਜੀ ਮੈਂ ਆਹ ਕਮਰਾ ਵੀ ਬਣਾਇਆ, ਆਹ ਵੀ ਮੈਂ ਬਣਾਇਆ। ਲੋਕਾਂ ਨੂੰ ਪਤਾ ਹੁੰਦਾ ਯਾਰ ਇਹ ਗੈਸਟ ਪ੍ਰਾਹੁਣਾ ਹੈ, ਇਹਨੇ 2, 4, 5 ਦਿਨ ਬਾਅਦ ਇਹਨੇ ਵਿਚਾਰੇ ਨੇ ਫਿਰ ਉੱਧਰ ਚਲੇ ਜਾਣਾ।
ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਜਿਹੜੀ ਕਿਸਾਨਾਂ ਦੀ ਆਮਦਨ 10 ਗੁਣਾ ਵਧਾ ਦਾਂਗੇ, ਜਿਹੜੀਆਂ ਉੱਥੇ ਸਬਜ਼ੀਆਂ ਬੀਜੀਆਂ ਜਾਣਗੀਆਂ ਬਾਹਰ ਭੇਜ ਕੇ ਉਹਨਾਂ ਦੀ ਆਮਦਨ ਕਿਸਾਨਾਂ ਦੀ 10 ਗੁਣਾ ਵਧਾ।
ਲੋਕ ਮੁੱਦਿਆਂ ਦੀ ਗੱਲ ਕਰੀਏ, ਲੋਕਾਂ ਦੇ ਕੰਮ ਕਰੀਏ, ਇਹਨਾਂ ਦੇ ਵਰਕਆਊਟ ਕਰਾਂਗੇ। ਕਿਸਾਨ ਮਜ਼ਦੂਰ ਦੀ ਹਾਲਤ ਸੁਧਾਰਨ ਵਾਸਤੇ ਭਾਰਤ ਪਾਕਿਸਤਾਨ ਟ੍ਰੇਡ ਖੁੱਲੇ, ਉਹਦੇ ਤੇ ਵਰਕਆਊਟ ਕੀਤੀ ਜਾਊਗੀ।
ਲੋਕ ਸਭਾ ਚੋਣਾਂ 2024 ਜਿੱਥੇ ਨੇੜੇ ਆ ਗਈਆਂ ਨੇ, ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ ਹਰ ਪਾਰਟੀ ਵੱਲੋਂ ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਉੱਥੇ ਹੀ ਸਾਡੇ ਨਾਲ ਗੱਲਬਾਤ ਕਰਨ ਨੂੰ ਐਮਪੀ ਗੁਰਜੀਤ ਸਿੰਘ ਔਜਲਾ ਜੀ ਮੌਜੂਦ ਨੇ। ਐਮਪੀ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਤੀਸਰੀ ਵਾਰ ਹਾਈਕਮਾਂਡ ਨੇ ਤੁਹਾਨੂੰ ਟਿਕਟ ਨਿਵਾਜ਼ੀ ਹੈ, ਯਕੀਨ ਜਤਾਇਆ, ਕੀ ਕਹਿਣਾ ਚਾਹੋਗੇ?
ਸ਼ੁਕਰ ਹੈ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ Summer News ਦਾ, ਔਰ ਮੈਂ ਇਹਦੇ ਵਾਸਤੇ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਪ੍ਰਤਾਪ ਬਾਜਵਾ ਜੀ ਔਰ ਸਾਡੇ ਕਾਂਗਰਸ ਹਾਈ ਕਮਾਂਡ ਵੱਲੋਂ ਜਿਹੜੇ ਇੰਚਾਰਜ ਨੇ ਪੰਜਾਬ ਦੇ ਦਵਿੰਦਰ ਜਾਦਵ ਜੀ, ਉਹਨਾਂ ਸਭਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਸਹੀ ਫੈਸਲਾ ਲਿਆ, ਕਿਉਂਕਿ ਟਿਕਟ ਕਿਹਨੂੰ ਦੇਣੀ ਹੈ, ਕਿਵੇਂ ਦੇਣੀ ਹੈ, ਉਹ ਜਿਹੜੀ ਜ਼ਿੰਮੇਵਾਰੀ ਸੀ ਉਹ ਸਾਰੇ ਲੋਕਾਂ ਦਾ ਹਾਵ ਭਾਵ ਸੀ। ਉਹਦੇ ਵਾਸਤੇ ਮੈਂ ਇਹਨਾਂ ਪਵਿੱਤਰ ਸਰੋਵਰਾਂ ਦਾ, ਗੁਰੂ ਨਗਰੀ ਦੇ ਲੋਕਾਂ ਦਾ ਔਰ ਇਸ ਆਸ਼ੀਰਵਾਦ ਗੁਰੂ ਰਾਮਦਾਸ ਜੀ ਦੇ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਲੋਕਾਂ ਦੇ ਮਨਾਂ ਦੀ ਗੱਲ ਬਣ ਸਕਿਆ ਔਰ ਲੋਕਾਂ ਦੇ ਮਨਾਂ ਦੀ ਗੱਲ ਜਿਹੜੀ ਹੈ ਉਹ ਪਾਰਟੀ ਤੱਕ ਗਈ ਤੇ ਪਾਰਟੀ ਨੇ ਫਿਰ ਆਪਾਂ ਨੂੰ ਟਿਕਟ ਦੇ ਕੇ ਲੋਕਾਂ ਦੀ ਕਚਹਿਰੀ 'ਚ ਦੁਬਾਰਾ ਭੇਜਿਆ ਕਿ ਜਾਓ, ਜਾ ਕੇ ਆਪਣਾ ਪੱਖ ਰੱਖੋ ਤਾਂ ਕਿ ਇੱਕ ਮਜ਼ਬੂਤ ਸਰਕਾਰ ਜਿਹੜੀ ਹੈ ਉਹ ਸੈਂਟਰ 'ਚ ਲੈ ਕੇ ਆ ਸਕੇ।
ਔਜਲਾ ਸਾਹਿਬ, ਮੁੱਦਿਆਂ ਦੀ ਗੱਲ ਕਰ ਲਈਏ ਤਾਂ ਇਸ ਵਾਰ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰਿਆ ਜਾਏਗਾ?
ਦੇਖੋ, ਪਹਿਲੀ ਗੱਲ ਤੇ ਮੈਂ ਆਪਣੀ ਗੱਲ ਰੱਖੂੰਗਾ ਕਿ ਜਿਹੜੇ ਪਿਛਲੇ ਕੀਤੇ ਕੰਮ ਉਹ ਲੋਕਾਂ ਨੂੰ ਦੱਸੇ ਜਾਣਗੇ ਕਿ ਚਾਹੇ ਐਕਸਪ੍ਰੈਸ ਵੇ ਬਣਾਉਣ ਦੀ ਗੱਲ ਹੋਈ ਹੈ, 75 ਕਿਲੋਮੀਟਰ ਦਾ ਰਿੰਗ ਰੋਡ ਹੈ ਅੰਮ੍ਰਿਤਸਰ ਦੇ ਆਲੇ ਦੁਆਲੇ ਬਣ ਰਿਹਾ, ਰੇਲਵੇ ਦਾ ਵਿਸਥਾਰ ਹੋਇਆ ਹੈ ਔਰ ਰੇਲਵੇ ਦੀ ਨੁਹਾਰ ਬਦਲੀ ਜਦੋਂ ਦਾ ਮੈਂ ਮੈਂਬਰ ਪਾਰਲੀਮੈਂਟ ਬਣਿਆ ਹੈ, ਨਵੀਆਂ ਟ੍ਰੇਨਾਂ ਚਲਾਈਆਂ ਨੇ, ਵੰਦੇ ਭਾਰਤ ਉਹਦੇ 'ਚ ਪ੍ਰਮੁੱਖ ਟ੍ਰੇਨ ਹੈ, ਨਵਾਂ ਸਟੇਸ਼ਨ ਪਾਸ ਕਰਾਇਆ ਹੈ, ਵਾਸ਼ਰੀ ਜਿਹੜੀ ਇੱਥੇ ਟ੍ਰੇਨਾਂ ਧੁੱਪਦੀਆਂ ਨੇ ਉਹ ਸ਼ਹਿਰ ਤੋਂ ਅੱਗੇ ਬਣਾਈ ਹੈ, ਮਨ ਆਪਣੇ ਅਗਲੀ ਸਾਈਡ 'ਤੇ ਛੇਹਰਟਾ ਬੰਨੇ, ਔਰ ਜਿਹੜਾ ਕਾਰਗੋ ਸਟੇਸ਼ਨ ਉਹ ਬੈਕ ਸਾਈਡ 'ਤੇ ਬਣਾਇਆ। ਪੁਲ ਜਿਹੜੇ ਆ ਮੈਕਸੀਮਮ ਕੁਝ ਬਣ ਗਏ ਨੇ, ਕੁਝ ਬਣਨ ਵਾਲੇ ਰਹਿ ਗਏ ਨੇ, ਕੁਝ ਪਾਈਪਲਾਈਨ 'ਚ ਨੇ। ਸੋ ਆਉਣ ਵਾਲੇ ਸਮੇਂ 'ਚ ਕਿਤੇ ਵੀ ਜਿਹੜੀ ਟ੍ਰੈਫਿਕ ਨੂੰ ਸਮੱਸਿਆ ਜਿਹੜੀ ਰੇਲਵੇ ਨਾਲ ਜੁੜੀ ਹੋਈ ਉਹਦੇ 'ਚ ਕੋਈ ਦਿੱਕਤ ਨਹੀਂ ਆਊਗੀ। ਏਅਰਪੋਰਟ ਦਾ ਵਿਸਥਾਰ ਕੀਤਾ ਆ, ਏਅਰਪੋਰਟ 'ਤੇ ਨਵੀਆਂ ਰਾਸ਼ਟਰੀ ਅੰਤਰਰਾਸ਼ਟਰੀ ਉਡਾਨਾਂ ਜਿਹੜੀਆਂ ਨੇ ਉਹ ਲੈ ਕੇ ਆਏ ਆ। ਸੋ ਹਰ ਪੱਖ 'ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੈਲਥ ਦੇ ਉੱਤੇ ਕੰਮ ਕੀਤਾ, ਗੁਰੂ ਨਾਨਕ ਦੇਵ ਹਸਪੀਟਲ ਦੀ ਨੁਹਾਰ ਬਦਲੀ, ਜਾ ਕੇ ਦੇਖ ਲਓ, ਕੈਂਸਰ ਡਿਪਾਰਟਮੈਂਟ ਦੇਖ ਲਓ, ਨਿਊਰੋਲੋਜੀ ਡਿਪਾਰਟਮੈਂਟ ਦੇਖ ਲਓ, ਤੁਸੀਂ ਰੇਡੀਓਲੋਜੀ ਡਿਪਾਰਟਮੈਂਟ ਦੇਖ ਲਓ, ਹਰ ਇੱਕ ਦੇ ਉੱਤੇ ਕੰਮ ਕੀਤਾ ਹੈ। ਸਕੂਲਾਂ ਦੀ ਨੁਹਾਰ ਸੁਧਾਰੀ ਹੈ, ਪ੍ਰਾਇਮਰੀ ਸਕੂਲਾਂ ਦੇ ਵਿੱਚ ਵੱਡਾ ਸੁਧਾਰ ਲਿਆਂਦਾ ਹੈ। ਮਿਡਲ ਸਕੂਲਾਂ, ਸਰਕਾਰੀ ਹਾਈ ਸਕੂਲਾਂ ਦੇ ਵਿੱਚ ਆਈਆਈਐਮ ਕੰਪਲੀਟ ਹੋ ਗਿਆ, ਜਾ ਕੇ ਦੇਖ ਲਓ ਪੂਰੀਆਂ। ਜਦੋਂ ਮੈਂ ਆਇਆ ਸੀ ਉਦੋਂ ਕੁਛ ਨਹੀਂ ਹੈਗਾ ਧਰਤੀ ਦੇ ਉੱਤੇ, ਅੱਜ ਸਾਰਾ ਕੰਪਲੀਟ ਕਰਾਇਆ ਔਰ ਡਾਇਰੈਕਟਰ ਲਵਾਇਆ, ਉਹਦਾ ਡਾਇਰੈਕਟਰ ਨਹੀਂ ਸੀ ਲੱਗਦਾ। ਸੋਫਟਵੇਅਰ ਟੈਕਨੋਲੋਜੀ ਪਾਰਕ ਨਹੀਂ ਸੀ ਕੰਪਲੀਟ ਹੁੰਦਾ, ਉਹ ਕੰਪਲੀਟ ਕਰਾ ਕੇ ਉਹ ਬਿਲਕੁਲ ਸਮਰਪਿਤ ਕਰਤਾ ਤਾਂ ਕਿ IT hub ਬਣ ਸਕੇ ਅੰਮ੍ਰਿਤਸਰ ਵੀ। ਔਰ ਐਜੂਕੇਸ਼ਨ ਨੂੰ ਉੱਪਰ ਚੁੱਕਣ ਵਾਸਤੇ ਸਮੇਂ-ਸਮੇਂ ਦੇ ਉੱਤੇ ਆਪਣੀ ਜਿਹੜੇ ਖੁੱਸੇ ਨੇ ਸਾਡੇ, ਸੈਂਟਰ ਯੂਨੀਵਰਸਿਟੀ ਸਾਡੀ ਖੁੱਸ ਕੇ ਹੀ ਲੈ ਗਈ, ਬਠਿੰਡੇ ਚਲੇ ਗਈ, ਏਮਸ ਚਲੇ ਗਿਆ, ਉਹਦੀਆਂ ਲੜਾਈਆਂ ਜਿਹੜੀਆਂ ਅਸੀਂ ਲੜ ਰਹੇ ਹਾਂ ਉਹ ਵਾਪਸ ਆਉਣਗੀਆਂ ਵੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਜੁੜੇ ਮੁੱਦੇ ਉਹ ਵੀ ਆਪਾਂ ਉਠਾਏ ਨੇ। So health, sports, education, sports ਦੇ ਨਵੇਂ ਜਿਹੜਾ ਅੰਤਰਰਾਸ਼ਟਰੀ ਸਟੇਡੀਅਮ ਬਣ ਜਾ ਰਿਹਾ ਜਲਦੀ ਅੰਮ੍ਰਿਤਸਰ 'ਚ, ਉਹ ਵੀ ਪਾਸ ਕਰਾ ਦਿੱਤਾ ਹੈ। ਇੱਕ ਯੂਟਿਲਿਟੀ ਮਾਲ ਲੈ ਕੇ ਆ ਰਹੇ ਹਾਂ, ਅੰਡਰ ਵਨ ਰੂਫ ਤੁਹਾਨੂੰ ਹਰ ਚੀਜ਼ ਮਿਲੂਗੀ। ਜਿਹੜਾ ਕੋਈ ਬੰਦਾ ਬਾਹਰੋਂ ਖਰੀਦਣਾ ਚਾਹੁੰਦਾ ਹੈ, ਉਹਦੇ ਸਾਰੇ ਪੰਜਾਬ ਦੇ ਜਿੰਨੇ ਵੀ ਪ੍ਰੋਡਕਟਸ ਨੇ ਉਹ ਅੰਡਰ ਵਨ ਰੂਫ ਅੰਮ੍ਰਿਤਸਰ 'ਚ ਹੋਣਗੇ। ਉੱਥੋਂ ਆ ਕੇ ਉਹਨਾਂ ਦੇ ਹੋਲਸੇਲ ਕਾਊਂਟਰ ਹੋਣਗੇ, ਉੱਥੋਂ ਆ ਕੇ ਆਪਣੇ ਸਮਾਨ ਖਰੀਦੇ, ਇੱਥੋਂ ਹੀ ਅੰਮ੍ਰਿਤਸਰੋਂ ਵਾਪਸ ਚਲਾ ਜਾਊਗਾ। ਟੂਰਿਜ਼ਮ ਨੂੰ ਵੱਧ ਤੋਂ ਵੱਧ ਬੜਾਵਾ ਦੇਣ ਵਾਸਤੇ ਮੈਕਸੀਮਮ ਕੰਮ ਜਿਹੜਾ ਟੂਰਿਜ਼ਮ ਇੰਡਸਟਰੀ 'ਤੇ ਕੀਤਾ ਅਤੇ ਅਗਾਂਹ ਵੀ ਕੀਤਾ ਜਾਊਗਾ। ਕਿਸਾਨਾਂ ਦੀ ਹਾਲਤ ਸੁਧਾਰਨ ਵਾਸਤੇ ਕਿਸਾਨ ਮਜ਼ਦੂਰ ਦਾ ਸੰਘਰਸ਼ ਜਿਹੜਾ ਹੈ ਜ਼ਮੀਨ ਤੋਂ ਲੈ ਕੇ ਪਾਰਲੀਮੈਂਟ ਤੱਕ ਲੜਿਆ, ਉਸੇ ਤਰ੍ਹਾਂ ਜਾਰੀ ਰਹੇਗਾ। ਡਿਵਰਸੀਫਿਕੇਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ, ਕੁਲਦੀਪ ਸਿੰਘ ਧਾਰੀਵਾਲ ਵੱਲੋਂ ਕਿਹਾ ਜਾ ਰਿਹਾ ਕਿ ਔਜਲਾ ਸਾਹਿਬ ਨੇ ਕਿਹੜੇ ਕੰਮ ਕਰਵਾਏ ਨੇ, ਇਹ ਤਾਂ ਕੰਮ ਸਾਡੇ ਵੱਲੋਂ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਯਾਰ ਉਹ ਲੋਕ ਸੁੱਤੇ ਉੱਠ ਕੇ ਆ ਗਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। 2 ਸਾਲ ਦੇ ਵਿੱਚ ਉਹ ਇੱਕ ਅੰਮ੍ਰਿਤਸਰ ਤੋਂ ਜਿਹੜੀ ਉਹਦੇ ਥੱਲੇ ਜਿਹੜੇ ਉਹਨਾਂ ਦੇ ਹੇਠਾਂ ਆਉਂਦੀ ਹੈ ਰੋਡ, ਸਟੇਟ ਗੌਰਮੈਂਟ ਦੀ ਰੋਡ ਹੈ, ਅੰਮ੍ਰਿਤਸਰ ਤੋਂ ਲੈ ਕੇ ਸੋਹੀਆਂ ਫਤਿਹਗੜ੍ਹ ਚੂੜੀਆਂ ਰੋਡ 'ਤੇ ਉਹਨਾਂ ਦੇ ਅੰਡਰ ਆਉਂਦੀ ਹੈ। ਪੈਸੇ ਮੈਂ RDF ਤੋਂ 2018 ਦੇ ਲਿਆ ਕੇ ਦਿੱਤੇ ਆ ਫੰਡ ਤੋਂ। ਇਹਨਾਂ ਨੇ ਅਜੇ ਤੱਕ ਉਹ ਰੋਡ ਨਹੀਂ ਬਣਾ ਸਕੇ। ਕੁਲਦੀਪ ਧਾਰੀਵਾਲ ਜਿਹੜੇ ਮੰਤਰੀ ਦੇ ਨਾਲ 24 ਘੰਟੇ ਬਹਿੰਦੇ ਨੇ। ਪਿੰਡਾਂ 'ਚ ਨਸ਼ਾ ਵਿਕਦਾ ਆ, ਸ਼ਰੇਆਮ ਵਿਕਦਾ, ਕੁਲਦੀਪ ਧਾਰੀਵਾਲ ਉਹਨਾਂ ਦੇ ਮੂੰਹ ਬੰਦ ਕਰਕੇ ਬੈਠੇ ਨੇ ਜਿਹੜਾ ਉਹਨਾਂ ਦੇ ਅੰਡਰ ਆਉਂਦਾ ਹੈ। ਅੰਮ੍ਰਿਤਸਰ ਦੇ ਵਿੱਚ ਇੰਨੀ ਗੰਦਗੀ, ਇੰਨਾ ਬੁਰਾ ਹਾਲ ਆ, ਕਾਰਪੋਰੇਸ਼ਨ 2 ਸਾਲਾਂ ਤੋਂ ਸਰਕਾਰ ਨਹੀਂ ਬਣਾ ਸਕੇ ਲੋਕਲ, ਇਹ ਕੁਲਦੀਪ ਧਾਰੀਵਾਲ ਹੁਣੀ ਉਹਦੇ 'ਤੇ ਚੁੱਪ ਨੇ ਵੀ ਮੇਅਰ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਕਿਉਂ ਨਹੀਂ ਹੋਈਆਂ, ਚੁੱਪ ਨੇ। ਸਰਪੰਚਾਂ ਦੀਆਂ ਇਲੈਕਸ਼ਨਾਂ ਇਹ ਖਾ ਗਏ ਨੇ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਇਹਨਾਂ ਨਹੀਂ ਹੋਣ ਦਿੱਤੀਆਂ। ਇਹ ਮੇਰੀ ਕੀ ਗੱਲ ਕਰਦੇ? ਜੇ ਮੇਰੇ ਕੰਮ ਨਹੀਂ ਦਿਖਦੇ ਤੇ ਮੈਂ ਸੱਚ ਕਹਿ ਸਕਦਾ। ਜਿਹੜੇ ਬੰਦੇ ਨੂੰ ਆਹ ਚੀਜ਼ਾਂ ਨਹੀਂ ਦਿਖੀਆਂ ਉਹਨੂੰ ਹੋ ਸਕਦਾ ਮੇਰੇ ਕੀਤੇ ਕੰਮ ਨਾ ਦਿਖੇ ਹੋਣ। ਇਹੋ ਹੀ ਕੁਲਦੀਪ ਸਿੰਘ ਧਾਰੀਵਾਲ ਹੋਣੀ ਜਦੋਂ ਅਜਨਾਲੇ ਰਮਦਾਸ ਜਾਂਦੇ, ਟੋਇਆਂ 'ਚ ਵੱਜਦੇ ਜਾਂਦੇ ਸੀ 2 ਸਾਲ ਪਹਿਲੋਂ, ਇਹਨਾਂ ਨੂੰ ਚੇਤਾ ਭੁੱਲ ਗਿਆ। ਇਹ ਇਹਨਾਂ ਪ੍ਰੋਜੈਕਟਾਂ ਨੂੰ ਕਰਦਿਆਂ ਨੂੰ 5-5 ਸਾਲ ਲੱਗੇ ਨੇ, 4-4 ਸਾਲ ਹੋਣ 'ਚ ਲਿਆਉਂਦਿਆਂ ਨੂੰ, ਇੱਕ ਦਿਨ ਨਾਲ ਨਹੀਂ ਆਉਂਦਾ। ਧਾਰੀਵਾਲ ਸਾਹਿਬ, ਪਾਸ ਹੋਈਆਂ ਰੋਡ ਤੁਹਾਡੇ ਕੋਲ ਬਣੀਆਂ ਨਹੀਂ ਜਿਹੜੀਆਂ ਤੁਹਾਡੀ ਸਰਕਾਰ ਦੇ ਅੰਡਰ ਆਉਂਦੀਆਂ ਨੇ। ਜਿਹੜੇ ਕੰਮ ਹੈ ਹੀ ਨੈਸ਼ਨਲ ਮਤਲਬ ਗੌਰਮੈਂਟ ਦੇ ਨੇ ਜਾਂ ਯੂਨੀਅਨ ਗੌਰਮੈਂਟ ਦੇ, ਉਹਨਾਂ 'ਤੇ ਤੁਸੀਂ ਕਿਵੇਂ ਹੱਥ ਰੱਖ ਸਕਦੇ ਜੇ? ਇਹ ਤਾਂ ਹੁਣ ਧਾਰੀਵਾਲ ਸਾਹਿਬ ਇੰਨੇ ਕੰਮ ਨੇ, ਕਿਹਦੇ ਕਿਹਦੇ 'ਤੇ ਹੱਥ ਰੱਖੋਗੇ? ਹਰ ਹੱਥ ਤੁਹਾਡੇ ਤੋਂ ਓਨੇ ਚਿਰ ਨੂੰ ਗਾਂਹ ਰੁੜ ਜਾਣਾ, ਜਿੱਦਾਂ ਉਹ ਰੁੜਦੇ ਕਹਿੰਦੇ ਉਹਦੇ 'ਤੇ ਹਦਵਾਣੇ 'ਤੇ ਹਰ ਕੋਈ ਹੱਥ ਰੱਖ ਦਿੰਦਾ ਵੀ ਇਹ ਮੇਰਾ, ਓਨੇ ਚਿਰ ਨੂੰ ਦੂਜਾ ਆ ਜਾਂਦਾ, ਉਹਨੂੰ ਚੇਤਾ ਭੁੱਲ ਜਾਂਦਾ, ਨਹੀਂ ਉਹ ਵੱਡਾ ਆ ਗਿਆ, ਨਹੀਂ ਉਹ ਮੇਰਾ, ਓਨੇ ਚਿਰ ਨੂੰ ਅਗਲਾ ਰੁੜ ਜਾਂਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕਿੰਨੇ ਕਿੰਨੇ ਪ੍ਰੋਜੈਕਟ ਇੱਥੇ ਹੋ ਰਹੇ ਨੇ। ਧਾਰੀਵਾਲ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਹਾਰਟੀਕਲਚਰ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਪੈਂਡਿੰਗ ਪ੍ਰੋਜੈਕਟ ਹੈ, ਪਾਸ ਕਰਾ ਕੇ ਸਰਕਾਰ ਦਾ ਸਾਰਾ ਕੁਝ ਪਿਆ ਵਾ। ਸਰਕਾਰ ਨੇ 40 ਕਰੋੜ ਰੁਪਈਆ ਦੇਣਾ। ਤੁਹਾਡੇ ਮੁੱਖ ਮੰਤਰੀ ਸਾਹਿਬ ਨੂੰ ਤਿੰਨ ਵਾਰੀ ਮੈਂ ਮਿਲ ਕੇ ਆਇਆ, ਤੁਹਾਨੂੰ ਮੈਂ ਕਿਹਾ 40 ਕਰੋੜ ਰੁਪਈਆ ਲਿਆਓ, ਉਹ ਤਾਂ ਦਿਓ ਤੇ ਆਪਾਂ ਸਵੇਰੇ 1000 ਕਰੋੜ ਰੁਪਈਆ ਸੈਂਟਰ ਗੌਰਮੈਂਟ ਦਾ ਲੱਗ ਜਾਣਾ ਅੰਮ੍ਰਿਤਸਰ। ਉਹਦੇ 'ਤੇ ਤੁਹਾਡਾ ਕੋਈ ਧਿਆਨ ਨਹੀਂ ਹੈਗਾ। ਜਿਹੜੇ ਕੰਮ ਹੋ ਗਏ ਨੇ, ਕੰਡਿਆਲੀ ਤਾਰ ਪਿੱਛੇ ਚਲੇ ਗਈ ਹੈ, ਤੁਹਾਡੇ ਦਾਸ ਦਾ 4 ਸਾਲ ਦਾ ਪ੍ਰਯਾਸ ਹੈ। ਅੱਜ ਇਹ ਵੀ ਆਖੀ ਜਾਂਦਾ ਮੈਂ ਕਰਤੀ ਹੈ। ਇੱਕ ਉਹ ਬਾਹਰੋਂ ਆਏ ਨੇ ਸਾਡੇ, ਮਤਲਬ ਉਹ ਸਾਡੇ, ਉਹ ਤੇ ਖੈਰ ਸਾਡੇ ਗੈਸਟ ਨੇ, ਇੱਕ ਇੱਕ ਸਾਡੇ ਗੈਸਟ ਕੈਂਡੀਡੇਟ ਹੁੰਦਾ ਹੈ।
ਤਰਨਜੀਤ ਸਿੰਘ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਜਿਹੜੀ ਕਿਸਾਨਾਂ ਦੀ ਆਮਦਨ 10 ਗੁਣਾ ਵਧਾ ਦਾਂਗਾ, ਜਿਹੜੀਆਂ ਉੱਥੇ ਸਬਜ਼ੀਆਂ ਬੀਜੀਆਂ ਜਾਣਗੀਆਂ ਬਾਹਰ ਭੇਜ ਕੇ ਉਹਨਾਂ ਦੀ ਆਮਦਨ ਕਿਸਾਨਾਂ ਦੀ 10 ਗੁਣਾ ਵਧਾ।
ਗੈਸਟ ਅਪੀਅਰੈਂਸ ਨਹੀਂ ਹੁੰਦੀ ਫਿਲਮ 'ਚ, ਉਹ ਗੈਸਟ ਆਏ ਸਾਡੇ, ਗੈਸਟ ਉਮੀਦਵਾਰ ਨੇ ਸਾਡੇ ਉਹ। ਸੋ ਉਹਨਾਂ ਨੇ ਉਹਨਾਂ ਦੀ ਗੱਲਾਂ 'ਤੇ ਲੋਕਾਂ ਨੂੰ ਪਤਾ, ਜਿਹੜਾ ਗੈਸਟ ਆਇਆ ਹੁੰਦਾ ਉਹ ਕਹਦੇ ਜੀ ਮੈਂ ਆਹ ਕਮਰਾ ਵੀ ਬਣਾਇਆ, ਆਹ ਵੀ ਮੈਂ ਬਣਾਇਆ। ਲੋਕਾਂ ਨੂੰ ਪਤਾ ਹੁੰਦਾ ਯਾਰ ਇਹ ਗੈਸਟ ਪ੍ਰਾਹੁਣਾ ਹੈ, ਇਹਨੇ 2, 4, 5 ਦਿਨ ਬਾਅਦ ਇਹਨੇ ਵਿਚਾਰੇ ਨੇ ਫਿਰ ਉੱਧਰ ਚਲੇ ਜਾਣਾ, ਕਿਉਂਕਿ ਉਹਦੇ ਯਾਰ ਦੋਸਤ ਬਿਜ਼ਨਸ ਇਹਦੇ ਸਾਰੇ ਉੱਥੇ ਨੇ, ਉਹਨੇ ਇੱਥੇ ਨਹੀਂ ਰਹਿਣਾ। ਉਹਦੇ ਗੱਲਾਂ ਨੂੰ ਬਹੁਤਾ ਤਰਜੀਹ ਦੇਣ ਦੀ ਲੋੜ ਨਹੀਂ। ਸੋ ਮੈਂ ਇਹੀ ਗੱਲ ਕਰੂੰਗਾ, ਜੋ ਵੀ ਕਹਿਣਾ ਸੱਚ ਕਹੋ, ਝੂਠ ਨਾ ਕਹੋ। ਤੁਸੀਂ ਚੰਗੇ ਕੰਮ ਕਰੋਗੇ, ਅਸੀਂ ਤੁਹਾਨੂੰ ਕਵਾਂਗੇ ਚੰਗੇ ਕੰਮ ਕੀਤੇ ਆ। ਪਰ ਜੇ ਤੁਸੀਂ ਕੰਮ ਕੀਤਿਆਂ ਦੇ ਉੱਤੇ ਆਪਣੇ ਹੱਥ ਹੱਕ ਜਤਾਓਗੇ, ਉਹ ਲੋਕਾਂ ਨਹੀਂ ਜਤਾਉਣ ਦੇਣੇ। ਲੋਕਾਂ ਨੂੰ ਪਤਾ ਅੱਜ ਕੋਈ ਵੀ ਕੰਮ ਜਿਹੜਾ ਉਹਨੂੰ ਸਾਲਾਂ ਬੱਧੀ ਟਾਈਮ ਲੱਗਦਾ। ਜੇ ਮੈਂ ਹੋਰ ਕਹਿਣਾ ਚਾਹੁੰਦਾ, 2 ਸਾਲ ਦੇ ਕਰੀਬ ਸਮਾਂ ਸਾਡਾ ਕਰੋਨਾ ਕਰਕੇ ਖਰਾਬ ਹੋਇਆ। ਅਜੇ 2 ਸਾਲ ਉਹ ਵੀ ਵਿੱਚ ਹੁੰਦੇ ਤੇ ਧਾਰੀਵਾਲ ਸਾਹਿਬ ਅੱਜ ਰਿੰਗ ਰੋਡ ਵੀ ਕੰਪਲੀਟ ਹੋਇਆ ਹੋਣਾ ਸੀ।
ਕਿਹੜੇ ਕੰਮ ਰਹਿ ਗਏ ਨੇ ਜੇ ਤੁਹਾਨੂੰ ਅੰਮ੍ਰਿਤਸਰ ਦੀ ਆਵਾਮ ਜੇ ਤੁਹਾਨੂੰ ਤੁਹਾਡੇ ਸਿਰ 'ਤੇ ਐਮਪੀ ਦਾ ਤਾਜ ਇੱਕ ਵਾਰ ਫਿਰ ਪਾਉਂਦੇ, ਕਿਹੜੇ ਕੰਮ ਪਹਿਲੇ ਆਧਾਰ 'ਤੇ ਕੀਤੇ ਜਾਣਗੇ?
ਦੇਖੋ, ਟੂਰਿਜ਼ਮ ਦੇ ਉੱਤੇ ਇੰਡਸਟਰੀ ਨੂੰ ਵਧਾਉਣ ਵਾਸਤੇ, ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਵਾਸਤੇ ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਬਣਾਏ ਜਾਣਗੇ ਸਟੇਟ ਗੌਰਮੈਂਟ ਨੂੰ ਨਾਲ ਲੈ ਕੇ। ਜਿਹੜੇ ਪੋਲੂਸ਼ਨ ਦੀ ਪ੍ਰੋਬਲਮ ਹੈ, ਜਿਹੜੇ ਜਿਵੇਂ ਤੁੰਗ ਢਾਬ ਡਰੇਨ ਹੈ, ਡੰਪ ਹੈ, ਇਹਦੇ ਉੱਤੇ ਵਰਕਆਊਟ ਕੀਤਾ ਜਾਊਗਾ। ਪਰ ਫਿਰ ਮੈਂ ਕਹਿੰਦਾ ਕਿ ਸਾਰੇ ਸਟੇਟ ਗੌਰਮੈਂਟ ਨੇ ਇਹਨਾਂ ਚੀਜ਼ਾਂ ਨੂੰ ਪ੍ਰੋਜੈਕਟ ਬਣਾਉਣੇ ਨੇ, ਪੈਸਾ ਇਹਨਾਂ ਕੋਲ ਹੈ ਨਹੀਂ ਗਾ, ਕਰਜ਼ਾ ਚੁੱਕ ਕੇ ਗੌਰਮੈਂਟ ਚੱਲ ਰਹੀ। ਜਿਹੜੇ ਪੈਸੇ ਸੀ ਉਹਦੀ ਇਹ ਆਪਣੇ ਮਨ ਖੁਸ਼ ਕਰਨ ਵਾਸਤੇ ਸਵੇਰੇ ਸਵੇਰੇ ਐਡਵਰਟਾਈਜ਼ ਕਰ ਦਿੰਦੇ ਆ। ਸਾਰਾ ਪੰਜਾਬ ਭਰ ਦਿੱਤਾ ਬੋਰਡਾਂ ਦੇ ਨਾਲ, ਹਰ ਮਤਲਬ ਸੋਸ਼ਲ ਮਤਲਬ ਮੀਡੀਆ ਨੂੰ ਭਰ ਦਿੱਤਾ ਹੈ ਕਰੋੜਾਂ ਰੁਪਈਏ ਲਾ ਕੇ। ਇਹ ਉਹਦੇ 'ਤੇ ਵਰਕਆਊਟ ਕਰਦੇ ਨੇ। ਇਹਨਾਂ ਨੂੰ ਨਾਲ ਲੈ ਕੇ ਸਮਝਾਵਾਂਗੇ ਵੀ ਲੋਕ ਮੁੱਦਿਆਂ ਦੀ ਗੱਲ ਕਰੀਏ, ਲੋਕਾਂ ਦੇ ਕੰਮ ਕਰੀਏ। ਇਹਨਾਂ ਦੇ ਵਰਕਆਊਟ ਕਰਾਂਗੇ। ਕਿਸਾਨ ਮਜ਼ਦੂਰ ਦੀ ਹਾਲਤ ਸੁਧਾਰਨ ਵਾਸਤੇ ਭਾਰਤ ਪਾਕਿਸਤਾਨ ਟਰੇਡ ਖੁੱਲ੍ਹੇ, ਉਹਦੇ 'ਤੇ ਵਰਕਆਊਟ ਕੀਤੀ ਜਾਊਗੀ। ਪਰ ਉਹ 'ਚ ਵੱਡਾ ਯੋਗਦਾਨ ਪਾਕਿਸਤਾਨ ਦਾ ਵੀ ਹੈ। ਸਾਨੂੰ ਇਹ ਸਮਾਨ ਤਾਂ ਆ ਜਾਂਦਾ, ਸਸਤਾ ਲੈ ਲੈਂਦੇ ਹਾਂ, ਪਰ ਜਾਂਦਾ ਸਾਡੇ ਤੋਂ ਬਹੁਤ ਘੱਟ ਹੈ, ਕਿਉਂਕਿ ਸਬਜ਼ੀਆਂ ਉਹਨਾਂ ਨੇ ਲੈਣੀਆਂ ਨੇ, ਉਹਨਾਂ ਨੇ ਤੈਅ ਕਰਨਾ ਹੈ, ਚੀਜ਼ਾਂ ਉਹਨਾਂ ਨੇ ਤੈਅ ਕਰਨੀਆਂ ਨੇ, ਉਹ ਕਿੰਨੀ ਕੁ ਡਿਮਾਂਡ ਸਾਡੇ ਤੋਂ ਕਰਦੇ ਆ, ਇਹ 'ਤੇ ਬਹੁਤ ਵੱਡਾ ਪ੍ਰਭਾਵ ਹੋਊਗਾ। ਸੋ ਜਿਹੜੀ ਸਬਜ਼ੀ, ਜਿਹੜੀ ਭਾਜੀ ਇੱਥੇ ਤਿਆਰ ਹੁੰਦੀ ਹੈ, ਉਹ ਦੇਸ਼ ਦੇ ਹੋਰ ਕੋਨਿਆਂ 'ਚ ਵੀ ਜਾ ਕੇ ਮਹਿੰਗੀ ਵਿਕਦੀ ਹੈ। ਸਾਡੇ ਦੇਸ਼ 'ਚ ਬਹੁਤ ਵੱਡੀ ਕੰਜਪਸ਼ਨ ਦੀ ਮੰਡੀ ਹੈ, ਬੜੀ ਵੱਡੀ ਮੰਡੀ ਸਾਡਾ ਦੇਸ਼ ਹੈ, ਔਰ ਨਾਲ ਅੰਤਰਰਾਸ਼ਟਰੀ ਮੰਡੀਆਂ ਦੇ ਵਿੱਚ ਵੀ ਭੇਜਣ ਦੀ ਕੋਸ਼ਿਸ਼ ਸਾਡੀ ਜਾਰੀ ਹੈ। ਕਾਰਗੋ ਦਾ ਜਿੱਦਣ ਮੈਂ ਆਇਆ ਸਾਂ, ਕਾਰਗੋ ਦਾ ਜਿਹੜਾ ਟਰਮੀਨਲ ਸੀ ਬੰਦ ਹੋ ਗਿਆ ਸੀ, ਦੁਬਾਰਾ ਬਣਾ ਕੇ ਉਹਨੂੰ ਚਾਲੂ ਕਰਾਇਆ ਤਾਂ ਕਿ ਜਿਹਨੂੰ ਲੋੜ ਹੈ ਉਹ ਵਪਾਰੀ ਵਰਤੇ।
ਜੀ, ਆਖਰੀ ਸਵਾਲ, ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਚੋਣਾਂ ਤੋਂ ਪਹਿਲਾਂ?
ਦੇਖੋ, ਹਰ ਮੁੱਦੇ ਦੇ ਉੱਤੇ ਮੈਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤੇ ਵੀ ਹੈ। ਸੜਕ ਤੋਂ ਲੈ ਕੇ ਸੰਸਦ ਤੱਕ, ਇੰਡਸਟਰੀ, ਮਜ਼ਦੂਰ, ਸਪੋਰਟਸਮੈਨ, ਐਜੂਕੇਸ਼ਨ, ਹਰ ਗੱਲ ਨੂੰ ਆਪਾਂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੈਲਥ ਦਾ ਮੁੱਦਾ ਹੋਵੇ, ਕੋਈ ਇਹੋ ਜਿਹਾ ਮੁੱਦਾ ਨਹੀਂ। ਮੇਰੇ ਕੋਲ ਬਹੁਤ ਲੰਬੀ ਲਿਸਟ ਹੈ, ਸੋ ਤੁਸੀਂ ਸੋਸ਼ਲ ਮੀਡੀਆ ਤੋਂ ਚੈੱਕ ਕਰ ਸਕਦੇ ਜੀ, ਮੈਂ ਆਪਣੇ ਸੋਸ਼ਲ ਮੀਡੀਆ 'ਤੇ ਪਾਈ ਹੈ। ਸੋ ਉਹਨਾਂ ਨੂੰ ਹੋਰ ਵੀ ਅੱਛੇ ਤਰੀਕੇ ਨਾਲ ਵੱਧ ਤੋਂ ਵੱਧ ਅਸੀਂ ਕਰਾਂਗੇ। ਮੈਂ ਉਹਨਾਂ ਨੂੰ ਇੱਕ ਹੀ ਗੱਲ ਕਰੂੰ, ਮਤ ਦਾ ਦਾਨ ਕਰਿਓ, ਹਰ ਪੱਖ ਤੋਂ ਬੰਦੇ ਨੂੰ ਵੇਖਿਓ, ਹਰ ਪੱਖ ਤੋਂ ਆਪਣਾ ਕੈਂਡੀਡੇਟ ਵੇਖਿਓ ਵੀ ਕਿਹੜਾ ਕੈਂਡੀਡੇਟ ਹੈ, ਕੀ ਸਮਝ ਰੱਖਦਾ, ਕੀ ਉਹਦਾ ਵਿਜ਼ਨ ਹੈ, ਕੀ ਅੱਗੇ ਤੱਕ ਵਿਜ਼ਨ ਹੈ ਕਿ ਅੱਜ ਦੇ ਵਿਜ਼ਨ ਦੇ ਨਾਲ ਹੀ ਉਹ ਸੀਮਿਤ ਹੈ। ਕਈ ਲੋਕ ਇਸ ਗੱਲ ਨੂੰ ਵੋਟ ਪਾਉਂਦੇ ਕਿ ਆਹ ਮੇਰੀ ਗਲੀ ਬਣਾ ਦਿਓ ਬਣਨ ਤੋਂ ਬਾਅਦ, ਇਹਦੇ ਨਾਲ ਵੋਟ ਪਾਉਂਦੇ, ਪਰ ਨਹੀਂ, ਇਹ ਕਨਸਟੀਟਿਊਸ਼ਨ ਨੂੰ ਬਰਕਰਾਰ ਰੱਖਣ ਦੀ ਲੜਾਈ ਹੈ। ਇੱਕ ਤਾਕਤ ਹੈ ਜਿਹੜੀ ਕਨਸਟੀਟਿਊਸ਼ਨ ਖਤਮ ਕਰਨਾ ਚਾਹੁੰਦੀ ਹੈ, ਆਪਾਂ ਉਹਨੂੰ ਲਾਂਭੇ ਕਰਨਾ ਹੈ। ਜੇ ਉਹ ਤਾਕਤ ਦੁਬਾਰਾ ਆਉਂਦੀ ਹੈ ਤਾਂ ਤੁਹਾਡੇ ਬੱਚਿਆਂ ਦੇ, ਤੁਹਾਡੇ ਅਧਿਕਾਰ ਖਤਮ ਹੋ ਜਾਣਗੇ, ਸਾਡੇ 'ਚ ਖਾਨਾ ਜੰਗੀ ਪੈਦਾ ਕਰਨਗੇ ਇਹ ਲੋਕ, ਕਿਉਂਕਿ ਵਰਗਾਂ ਦੀ ਰਾਜਨੀਤੀ ਕਰਦੇ ਆ, ਧਰਮਾਂ ਦੀ ਰਾਜਨੀਤੀ ਕਰਦੇ ਆ। ਰਾਜਨੀਤੀ ਵਿਕਾਸ ਦੀ ਹੋਣੀ ਚਾਹੀਦੀ ਹੈ, ਡਿਵੈਲਪਮੈਂਟ ਦੀ ਹੋਣੀ ਚਾਹੀਦੀ ਹੈ। ਮਹਿੰਗਾਈ ਕਿੰਨੀ ਵੱਧ ਗਈ ਹੈ, ਇਹਨੂੰ ਕੌਣ ਘੱਟ ਕਰ ਸਕਦਾ ਹੈ? ਤੇਲ, ਪੈਟਰੋਲ, ਡੀਜ਼ਲ ਕਿੰਨੀ ਮਹਿੰਗਾਈ ਤੱਕ ਚਲੇ ਗਏ ਨੇ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਅਗਨੀਵੀਰ ਜਿਹੜੀ ਸੀ, ਜਿਹੜੀ ਸਾਡੀ ਮਤਲਬ ਫੋਰਸਾਂ ਨੂੰ ਖਤਮ ਕਰ ਦਿੱਤਾ, ਉਹਨਾਂ 'ਤੇ ਕੌਣ ਅੱਛਾ ਕੰਮ ਕਰ ਸਕਦਾ? ਸੋ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖੋ। ਕਾਂਗਰਸ ਪਾਰਟੀ ਦਾ ਚੋਣ ਮੈਨੀਫੈਸਟੋ ਜ਼ਰੂਰ ਪੜ੍ਹਿਓ, ਚੋਣ ਮੈਨੀਫੈਸਟੋ ਅਸੀਂ ਉਹਦੇ 'ਤੇ ਕੰਮ ਕਰਾਂਗੇ। ਕੋਈ ਬੜੀ ਵੱਡੀ ਉਹਦੀ ਲਿਸਟ ਹੈ, ਇਹਦੇ 'ਤੇ ਨਹੀਂ ਗਿਣਾਈ ਜਾ ਸਕਦੀ। ਸੋ ਅਸੀਂ ਭੇਜਾਂਗੇ ਜ਼ਰੂਰ, ਲੋਕਾਂ ਤੱਕ ਪਹੁੰਚਾਵਾਂਗੇ ਸਾਡਾ ਮੈਨੀਫੈਸਟੋ ਕੀ ਹੈ। ਸੋ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਨਾਲ ਲੈ ਕੇ ਔਰ ਫਿਰ ਮਤ ਦਾ ਦਾਨ ਕਰੋ। ਮੈਨੂੰ ਆਸ ਹੈ ਕਿ ਤੁਸੀਂ ਸਾਡੇ 'ਤੇ ਯਕੀਨ ਕਰੋਗੇ। ਧੰਨਵਾਦ।
ਸ਼ੁਕਰੀਆ ਸਰ। ਇਹ ਸਨ ਐਮਪੀ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਖਾਸ ਤੌਰ ਤੇ ਖਾਸ ਗੱਲਾਂ ਕੀਤੀਆਂ ਗਈਆਂ ਨੇ summer News ਤੇ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ, The Summer News.